ਇਹ ਕੰਬਾਈਨ ਜਿਹੜੀ ਹੈ ਉਹ ਪਾਕਿਸਤਾਨ ਵਾਲੇ ਪਾਸੇ ਦੀ ਕੰਬਾਈਨ ਹੈਗੀ ਹੈ। ਹੰਸਾ ਸਿੰਘ ਜੀ, ਕਿਸ ਤਰੀਕੇ ਦੇ ਹਾਲਾਤ ਨੇ ਪਿੰਡਾਂ ਦੇ ਜਦੋਂ ਤੋਂ ਇਹ ਲੜਾਈ ਲੜੂਈ ਦੀਆਂ ਚਰਚਾ ਚੱਲ ਰਹੀਆਂ ਦੋਨਾਂ ਮੁਲਕਾਂ 'ਚ?
ਜਿਸ ਤਰ੍ਹਾਂ ਸਰਕਾਰ ਨੇ ਕਿਹਾ ਤਾਂ ਵੀ ਉੱਠ ਜਾਓ, ਅਸੀਂ ਉੱਠ ਜਾਣਾ। ਠੀਕ ਆ, ਆਪਣਾ ਘਰ ਛੱਡ ਕੇ ਤੇ ਬੜੀ ਮੁਸ਼ਕਲ ਹੁੰਦੀ ਹੈ ਜੀ।
ਬਿਲਕੁਲ ਜੀ।
ਕਿਸੇ ਦੇ ਘਰ ਜਾ ਕੇ ਬੈਠਣਾ ਬੜੀ ਤੰਗੀ ਹੁੰਦੀ ਹੈ।
ਤੁਸੀਂ ਵੱਢ ਕੇ ਆਏ ਉਧਰ ਕੰਬਾਈਨ 'ਚ?
ਹਾਂਜੀ, ਵੱਢਣ ਗਏ ਸੀ ਕੱਲ੍ਹ ਜੀ।
ਅੱਛਾ, ਕਿਸ ਤਰੀਕੇ ਦਾ ਮਾਹੌਲ ਸੀਗਾ ਉਧਰ?
ਮਾਹੌਲ ਬਹੁਤ ਖਰਾਬ ਹੈ ਜੀ। ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਸੀ, ਕੱਲ੍ਹ ਅੱਜ ਦਾ ਦਿਨ ਜਿੰਨੀ ਵੱਢੀ ਕਣਕ ਵੱਢ ਲਓ, ਕੱਚੀ ਚਾਹੇ ਪੱਕੀ।
ਕਿੰਨੀ ਕੁ ਜ਼ਮੀਨ ਹੈਗੀ ਹੈ ਤਾਰੋਂ ਪਾਰ ਆਪਣੇ ਪਿੰਡ ਦੇ ਕਿਸਾਨਾਂ ਦੀ ਜੀ?
ਇਹ ਕਈ ਥਾਂ ਤੇ ਖੁੱਲ੍ਹੀ ਜਗ੍ਹਾ ਨੇ ਤੇ ਕਈ ਥਾਂ ਤੇ ਕਿੱਲੇ ਦੀ ਚੜਾਈ ਹੈ।
ਕੋਈ ਚੈਕਿੰਗ ਚੁਕਿੰਗ ਵਧੀ ਹੈ ਪਿੰਡਾਂ ਦੀਆਂ ਐਂਟਰੀਆਂ ਦੇ ਉੱਤੇ ਜਾਂ ਨਾਕੇ ਵਧੇ ਆ?
ਨਾਕੇ ਤੇ ਵਧੇ ਜੀ। ਹਾਂ, ਅਸੀਂ ਤੇ ਉਹਨਾਂ ਦੇ ਜ਼ਰੀਏ ਬੈਠੇ ਜੀ।
ਹਾਂ ਹਾਂ ਹਾਂ, ਬਿਲਕੁਲ, ਉਹਨਾਂ ਦੇ ਭਰੋਸੇ ਬੈਠੇ ਆ।
ਬੈਠੇ, ਜਾਗਣਾ ਉਹਨਾਂ, ਸੌਣਾ ਅਸੀਂ ਆ।
ਕਿੰਨੇ ਕੁ ਕਿੱਲੇ ਜ਼ਮੀਨ ਸੀ ਉੱਧਰ?
ਜ਼ਮੀਨ ਕੱਲ੍ਹ 15 ਕਿੱਲੇ ਵੱਢੀ।
ਅੱਛਾ।
ਹਾਂਜੀ।
ਉਧਰਲੇ ਪਾਸੇ?
ਹਾਂਜੀ।
ਤਾਂ ਹੁਣ ਬਿਲਕੁਲ ਆਪਣੇ ਆਪਣੇ ਜਿਹੜੇ ਇਸ ਪਿੰਡ ਦੀ ਜ਼ਮੀਨ ਬਿਲਕੁਲ ਪੱਧਰੀ ਕਰਤੀ ਹੈ ਉੱਧਰ?
ਹਾਂ, ਕੁਝ ਲੋਕਾਂ ਦੀ ਹੈਗੀ ਹੈ ਜੀ।
ਅੱਛਾ।
ਹਾਂਜੀ, ਵੱਢਣ ਵਾਲੀ ਵਿੱਚ ਹੈਗੀ।
ਵੀ ਕੰਬਾਈਨਾਂ ਚੱਲ ਰਹੀਆਂ, ਉਹਨਾਂ ਦੀ ਜ਼ਮੀਨ ਵੀ ਹੋਊਗੀ ਲਾਗੇ?
ਉਹਨਾਂ ਦੀ ਵੀ ਚੱਲਦੀ ਹੈ ਜੀ। 2-3 ਦਿਨ ਹੋ ਗਏ, ਲਗਾਤਾਰ ਹੀ ਚੱਲਦੀਆਂ ਉਹਨਾਂ ਦੀਆਂ ਵੀ। ਇੱਕ ਦੋ ਦਿਨ ਦਾ ਟਾਈਮ ਦਿੱਤਾ ਗਿਆ ਕਿ ਚਲੇ ਜਾਓ।
ਅੱਛਾ।
ਹਾਂਜੀ। ਆਹ ਤੂੜੀ ਬਣਾ ਰਹੇ ਆ, ਇੱਕ ਦੋ ਦਿਨਾਂ 'ਚ ਚਲਾ ਜਾਣਾ ਸਭ। ਪਸ਼ੂ ਪਸ਼ੂ ਲੈ ਕੇ ਆਪਣੇ ਨਿਕਲ ਜਾਓ ਇਹਨਾਂ
ਤਾਂ ਮੰਮੀ ਪਿੰਡ ਦੇ ਕਿਸਾਨ ਸਾਡੇ ਨਾਲ ਨੇ। ਅੰਕਲ ਜੀ, ਕੀ ਨਾਂ ਤੁਹਾਡਾ ਜੀ?
ਹੰਸਾ ਸਿੰਘ ਜੀ।
ਹੰਸਾ ਸਿੰਘ ਜੀ, ਕਿਸ ਤਰੀਕੇ ਦੇ ਹਾਲਾਤ ਨੇ ਪਿੰਡਾਂ ਦੇ ਜਦੋਂ ਤੋਂ ਇਹ ਲੜਾਈ ਲੜੂਈ ਦੀਆਂ ਚਰਚਾ ਚੱਲ ਰਹੀਆਂ ਦੋਨਾਂ ਮੁਲਕਾਂ 'ਚ?
ਇਹ ਤੇ ਹੁਣ ਦੇਖੋ ਦੇਖੀ ਆ। ਜਿਸ ਤਰ੍ਹਾਂ ਸਰਕਾਰ ਨੇ ਕਿਹਾ ਤਾਂ ਵੀ ਉੱਠ ਜਾਓ, ਅਸੀਂ ਉੱਠ ਜਾਣਾ। ਠੀਕ ਆ, ਆਪਣਾ ਘਰ ਛੱਡ ਕੇ ਤੇ ਬੜੀ ਮੁਸ਼ਕਲ ਹੁੰਦੀ ਹੈ ਜੀ।
ਬਿਲਕੁਲ ਜੀ।
ਕਿਸੇ ਦੇ ਘਰ ਜਾ ਕੇ ਬੈਠਣਾ ਬੜੀ ਤੰਗੀ ਹੁੰਦੀ ਹੈ।
ਹਾਂ, ਉਹ ਤਾਂ ਫਿਰ ਹਾਲਾਤ ਖਰਾਬ ਵਾਲੀ ਗੱਲ ਹੋ ਜਾਂਦੀ।
ਹਾਂਜੀ, ਉਹ ਤਾਂ ਬਹੁਤ ਮਾੜਾ ਹਾਲ ਹੁੰਦਾ ਜੀ।
ਫਸਲਾਂ ਦਾ ਕੱਲ੍ਹ ਫਿਰ ਉਸ ਤੋਂ ਪਹਿਲਾਂ ਅਨਾਉਂਸਮੈਂਟ ਹੋਈ ਸੀ ਵੀ ਕਿਵੇਂ ਸਾਂਭੋ ਆਪਣੀਆਂ ਫਸਲਾਂ ਤਾਰੋਂ ਪਾਰ ਜਿਹੜੀ। ਉਹ ਸਾਹਮਣੇ ਤੁਸੀਂ, ਮੈਂ ਇੱਕ ਤਸਵੀਰ ਮੈਂ ਚਾਹੂੰਗਾ, ਤਸਵੀਰ ਅੰਕਲ, ਉਹ ਜਿਹੜੀ ਉਹ ਪਾਕਿਸਤਾਨ ਵਾਲੇ ਪਾਸੇ ਦੀ ਕੰਬਾਈਨ ਜਿਹੜੀ ਹੈ?
ਪਾਕਿਸਤਾਨ ਦੀ ਉਹ ਪਾਸੇ ਦੀ ਮਸ਼ੀਨ ਚੱਲਣ ਡਈ।
ਅੱਛਾ, ਤਾਂ ਇਹ ਦੇਖੋ, ਇੱਕ ਵਾਰ ਤਸਵੀਰ ਮੈਂ ਤੁਹਾਨੂੰ ਦਿਖਾ ਦਾਂ। ਇਹ ਕੰਬਾਈਨ ਜਿਹੜੀ ਹੈ ਉਹ ਪਾਕਿਸਤਾਨ ਵਾਲੇ ਪਾਸੇ ਦੀ ਕੰਬਾਈਨ ਹੈਗੀ ਹੈ। ਤਾਂ ਜਿਵੇਂ ਤੁਸੀਂ ਜ਼ਿਮੀਂਦਾਰ ਅੰਕਲ, ਤੁਹਾਡਾ ਸਿਸਟਮ ਚੱਲ ਰਿਹਾ, ਉਸੇ ਤਰੀਕੇ ਨਾਲ ਉਹ ਵੀ ਵਿਚਾਰੇ ਲੱਗੇ ਆ।
ਹਾਂਜੀ, ਹਾਂਜੀ, ਉਹ ਵੀ ਕਰੇ ਕਰਦੇ ਕੰਮ।
ਤੁਹਾਨੂੰ ਫਿਰ 2 ਦਿਨ ਦਾ ਟਾਈਮ ਦਿੱਤਾ ਸੀ ਉੱਧਰ ਜਾਣ ਦਾ ਜੀ?
ਪਹਿਲਾਂ ਤਾਂ ਲੰਮਾ ਟਾਈਮ ਸੀ, ਐੜ 28, 29 ਤਰੀਕ ਤੱਕ ਹੀ ਕਹਿੰਦੇ ਵੀ ਤੁਸੀਂ ਜਿਹੜਾ ਵੀ ਹੈ ਕੰਮ ਮੁਕਾ ਲਓ।
ਅੱਛਾ।
ਤੇ ਜਿਹੜੇ ਹੈ ਸੀ, ਜਿਹਨਾਂ ਦੀ ਹੈ ਸੀ, ਉਹਨਾਂ ਵਢਾ ਵਢੂ ਲਈਆਂ ਨੇ।
ਅੱਛਾ ਜੀ।
ਤੇ ਹੁਣ ਤਾਰੋਂ ਪਾਰ ਤੇ ਵਿਹਲਾ ਹੀ ਆ ਕੰਮ।
ਅੱਛਾ ਜੀ, ਉਹਦਾ ਸੀਲ ਕਰ ਦਿੱਤਾ ਜੀ ਗੇਟ ਹੁਣ ਪੂਰਾ?
ਹੁਣ ਦੇਖੋ ਜੀ, ਕਹਿੰਦੇ ਸੀ ਅੱਜ ਭਾਵੇਂ 5 ਵਜੇ ਸੀਲ ਹੋ ਜੇ।
ਅੱਛਾ, ਅੱਜ ਲਾਸਟ ਹੈ ਅੱਜ ਜਿਹੜਾ ਹੁਣ ਸਮਾਂ?
ਅੱਜ ਕਿੰਨੀ ਤਰੀਕ ਹੈ ਜੀ?
ਅੱਜ 29 ਤਰੀਕ ਹੈ ਅੱਜ।
29 ਤਰੀਕ ਨੂੰ 5 ਵਜੇ ਸੀਲ ਹੋ ਜਾਣਾ ਜੀ।
ਇਹ ਅੰਕਲ ਫਿਰ ਜ਼ਿੰਦਗੀ ਤਾਂ ਪ੍ਰਭਾਵਿਤ ਹੁੰਦੀ ਹੈ ਜਦੋਂ ਇਦਾਂ ਦੇ ਰੌਲੇ ਪੈਂਦੇ ਆ, ਤੁਹਾਨੂੰ ਬੰਦੋਬਸਤ ਤਾਂ ਕਰਨਾ ਹੀ ਪੈਂਦਾ ਵੀ ਪਤਾ ਨਹੀਂ ਕੱਲ੍ਹ ਨੂੰ ਕੀ ਬਣ ਜਾਣਾ।
ਇਹ ਤੇ ਹੈ ਹੀ ਹੈ ਜੀ, ਕੀ ਪਤਾ ਕੀ ਬਣ ਜਾਣਾ।
ਤਾਂ ਆਹ ਸਾਹਮਣੇ ਤਸਵੀਰ ਤੁਹਾਨੂੰ ਇੱਕ ਦਿਖਾ ਰਹੇ ਹਾਂ ਵੀ ਪਾਕਿਸਤਾਨ ਵਾਲੇ ਪਾਸੇ ਪੀਲੇ ਰੰਗ ਦੀ ਕੰਬਾਈਨ ਜਿਹੜੀ ਹੈ ਉਹ ਕਟਾਈ ਕਰ ਰਹੀ ਹੈ ਔਰ ਬਿਲਕੁਲ ਕੋਈ ਜ਼ਿਆਦਾ ਬਹੁਤੀ ਦੂਰ ਨਹੀਂ ਅੰਕਲ ਇੱਥੋਂ, ਪਾਕਿਸਤਾਨ ਦਾ ਕਿੰਨਾ ਕੁ ਹੈਗਾ ਜੀ?
ਦੇਖ ਲਓ ਕਿੰਨਾ ਕੁ ਹੋਏਗਾ ਜੀ।
100 ਮੀਟਰ ਤੋਂ?
ਬਸ 100, 100, 100-150 ਮੀਟਰ ਹੀ।
100-150 ਮੀਟਰ ਵੀ ਨਹੀਂ, ਕਿਉਂਕਿ ਉੱਥੇ ਤੱਕ ਤਾਂ ਆਪਣੀ ਜ਼ਮੀਨ ਹੈ ਤਾਰਾਂ ਤੱਕ।
ਹਾਂਜੀ।
ਔਰ
ਤਾਰਾਂ ਤੋਂ ਅੱਗੇ ਵੀ ਆ। ਹਾਂ। 40 ਮੀਟਰ।
30, ਅੱਛਾ, 40 ਮੀਟਰ ਉਹ ਤੋਂ ਅੱਗੇ ਆ। ਤਾਂ ਇਹ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਕੰਬਾਈਨ ਜਿਹੜੀ ਆ ਉਹ ਪਾਕਿਸਤਾਨ ਵਾਲੇ ਪਾਸੇ ਚੱਲ ਰਹੀ ਆ ਔਰ ਕਟਾਈ ਉਧਰ ਵੀ ਕਣਕ ਦੀ ਚੱਲ ਰਹੀ ਹੈ। ਤਾਂ ਅੰਕਲ, ਕਿੰਨੀ ਕੁ ਜ਼ਮੀਨ ਹੈਗੀ ਹੈ ਤਾਰੋਂ ਪਾਰ ਆਪਣੇ ਪਿੰਡ ਦੇ ਕਿਸਾਨਾਂ ਦੀ ਜੀ?
ਇਹ ਕਈ ਥਾਂ ਤੇ ਖੁੱਲ੍ਹੀ ਜਗ੍ਹਾ ਨੇ ਤੇ ਕਈ ਥਾਂ ਤੇ ਕਿੱਲੇ ਦੀ ਚੜਾਈ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ, ਮਤਲਬ ਉੱਦਾਂ ਕਿੰਨੀ ਕੁ ਜ਼ਮੀਨ ਹੋਊਗੀ? ਹੋਊਗੀ ਕੋਈ 100-150 ਕਿੱਲਾ?
ਹੁਣ ਲਾਮ ਤੇ ਬਹੁਤ ਹੈ ਜੀ, ਸੱਤਾਂ ਪਿੰਡਾਂ ਦੀ ਲਾਮ ਹੈ।
ਅੱਛਾ ਜੀ।
ਤੇ ਕਿਤੇ ਕਿਤੇ ਤੇ ਮੇਰੇ ਖਿਆਲ 30-30 ਕਿੱਲੇ ਵੀ, 40-40 ਕਿੱਲੇ ਵੀ ਇਕੱਠੀ ਦੀ ਇਕੱਠੀ ਹੈਗੀ ਆ।
ਅੱਛਾ ਜੀ।
ਤੇ ਕਈ ਥਾਂ 200 ਕਿੱਲਾ ਵੀ ਹੈ।
ਅੱਛਾ ਜੀ। ਕੋਈ BSF ਦੀ ਹਰਕਤ ਦੇ ਵਿੱਚ ਤੁਹਾਨੂੰ ਕੋਈ ਬਦਲਾਅ ਨਜ਼ਰ ਆਉਂਦਾ ਵੀ ਜਿਵੇਂ ਜਿੱਦਾਂ ਚਰਚਾ ਚੱਲਦੀ ਹੈ ਵੀ ਜੰਗ ਲੱਗ ਜਾ ਸਕਦੀ ਹੈ, ਤਾਂ ਆਮ ਰੂਟੀਨ ਦੇ ਵਿੱਚ BSF ਕਿਵੇਂ ਇੱਥੇ ਰਹਿੰਦੀ ਹੈ ਜਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਥੋੜੀ ਵਧੀ ਹੈ ਇਹਨਾਂ ਦੀ ਗਤੀਵਿਧੀ?
ਹਾਂਜੀ। ਅਜੇ ਕੋਈ ਨਹੀਂ ਵਧੀ ਜੀ।
ਅੱਛਾ ਜੀ।
ਅਜੇ ਇਸ ਤਰ੍ਹਾਂ ਹੀ ਆ ਜਿਸ ਤਰ੍ਹਾਂ ਪਹਿਲਾਂ ਸੀ।
ਅੱਛਾ।
ਉਹ ਤਰੀਕੇ ਨਾਲ ਰਹਿਣ ਡਏ ਆ, ਉਹ ਤਰੀਕੇ 'ਚ ਬੰਦੇ ਆ।
ਅੱਛਾ ਜੀ, ਉਹੀ ਨਾਰਮਲ ਚੱਲ ਰਿਹਾ ਇੱਧਰ?
ਹਾਂਜੀ, ਨਾਰਮਲ ਹੀ।
ਠੀਕ ਹੈ। ਔਰ ਜਿਵੇਂ ਕਿਸਾਨ ਤੁਸੀਂ ਤਾਂ ਆਪਣੇ ਖੇਤਾਂ ਨੂੰ ਹਨੇਰੇ ਸਵੇਰੇ ਵੇਲੇ ਕੁ ਵੇਲੇ ਜਾਂਦੇ ਹੋ, ਕੋਈ ਚੈਕਿੰਗ ਚੁਕਿੰਗ ਵਧੀ ਹੈ ਪਿੰਡਾਂ ਦੀਆਂ ਐਂਟਰੀਆਂ ਦੇ ਉੱਤੇ ਜਾਂ ਨਾਕੇ ਵਧੇ ਆ?
ਨਾਕੇ ਤੇ ਵਧੇ ਜੀ।
ਅੱਛਾ ਜੀ।
ਨਾਕੇ ਤੇ ਪਹਿਲਾਂ ਤੋਂ ਵੀ ਵਧੇ ਆ, ਜੋ ਆਪਣੇ BSF ਆ, ਹਾਂ, ਉਹ ਹਰ ਸ਼ਾਮਾਂ ਨੂੰ ਰਾਤ ਗਸ਼ਤ ਕਰਦੀ ਆ।
ਅੱਛਾ ਜੀ।
ਮਾੜਾ ਚੰਗਾ ਜਿਹੜਾ ਉਹ ਦੇਖਦੀ ਹਾਂ, ਅਸੀਂ ਤੇ ਉਹਨਾਂ ਦੇ ਜ਼ਰੀਏ ਬੈਠੇ ਜੀ।
ਅਨਸਰ ਹੈ, ਹਾਂ। ਹਾਂ, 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 ਬਿਲਕੁਲ, ਉਹਨਾਂ ਦੇ ਭਰੋਸੇ ਬੈਠੇ ਆ।
ਬੈਠੇ, ਜਾਗਣਾ ਉਹਨਾਂ, ਸੌਣਾ ਅਸੀਂ ਆ।
ਹਾਂ, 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 ਹਾਂ। ਉਹਦਾ ਅੰਕਲ ਡਰ ਰਹਿੰਦਾ ਮਨ ਦੇ ਵਿੱਚ ਵੀ ਕਦੋਂ ਘਰ ਛੱਡਣਾ ਪੈ ਗਿਆ, ਤਾਂ ਘਰ ਛੱਡਣ ਨੂੰ ਦਿਲ ਤੇ ਨਹੀਂ ਕਰਦਾ?
ਘਰ ਛੱਡਣ ਨੂੰ ਤੇ ਇਹ ਤੇ ਪਤਾ ਹੀ ਹੈ ਤੁਹਾਨੂੰ ਵੀ ਕਿ ਬਗਾਨੇ ਘਰ ਜਾ ਕੇ ਬਹਿਣਾ, ਹਾਂ, ਬੜੀ ਮੁਸ਼ਕਲ ਹੁੰਦੀ ਹੈ।
ਹਾਂ, ਇਨਸਾਨ ਤਾਂ ਆਪਣਾ ਚਲੋ ਕੋਈ ਨਾ ਕੋਈ ਹੱਲ ਕਰ ਲੂਗਾ, ਡੰਗਰ ਬੱਚਾ ਸੰਭਾਲਣਾ ਉਹ ਤੋਂ
ਬਹੁਤ ਔਖਾ ਜੀ।
ਤਾਂ ਬਿਲਕੁਲ ਇਹ ਸਰਦਾਰ ਸਾਹਿਬ ਨੇ ਔਰ ਤਾਰੋਂ ਪਾਰ ਵੀ ਜ਼ਮੀਨ ਹੈ, ਤਾਰ ਤੋਂ ਇੱਧਰ ਵੀ ਜ਼ਮੀਨ ਹੈ। ਤਾਂ ਲਗਾਤਾਰ ਜਿਹੜੀ ਹੈ ਉਹ ਕੋਸ਼ਿਸ਼ ਇਹੀ ਹੈ ਕਿਸਾਨਾਂ ਦੀ ਵੀ ਹਾਲਾਤ ਨਾ ਵਿਗੜਨ ਤੇ ਜਲਦ ਤੋਂ ਜਲਦ ਅਸੀਂ ਆਪਣੀ ਫਸਲ ਜਿਹੜੀ ਹੈ ਉਹ ਵੀ ਸੰਭਾਲ ਲਈਏ। ਤੁਸੀਂ ਵੱਢ ਕੇ ਆਏ ਉਧਰ ਕੰਬਾਈਨ 'ਚ?
ਹਾਂਜੀ, ਵੱਢਣ ਗਏ ਸੀ ਕੱਲ੍ਹ ਜੀ।
ਅੱਛਾ।
ਹਾਂਜੀ।
ਸਾਰਾ ਦਿਨ?
ਉਹਨਾਂ ਵੱਲੋਂ ਪੂਰੀ ਸਖਤਾਈ ਕੀਤੀ ਗਈ ਹੈ BSF ਵਾਲੇ ਵੱਲੋਂ।
ਅੱਛਾ।
ਹਾਂਜੀ।
ਕਿਸ ਤਰੀਕੇ ਦਾ ਮਾਹੌਲ ਸੀਗਾ ਉਧਰ?
ਮਾਹੌਲ ਬਹੁਤ ਖਰਾਬ ਹੈ ਜੀ। ਅੱਛਾ। ਉਹਨਾਂ ਨੇ ਕੱਲ੍ਹ ਦਾ ਟਾਈਮ ਦਿੱਤਾ ਸੀ, ਕੱਲ੍ਹ ਅੱਜ ਦਾ ਦਿਨ ਜਿੰਨੀ ਵੱਢੀ ਕਣਕ ਵੱਢ ਲਓ, ਕੱਚੀ ਚਾਹੇ ਪੱਕੀ। ਹਾਂਜੀ।
ਵੱਢੀ ਫਿਰ ਏਦਾਂ ਕੱਚੀ ਪੱਕੀ ਜੋ ਸੀਗਾ?
ਸਭ ਵੱਢਣੀ ਪਈ, ਹਰੀ ਵੀ ਸਭ।
ਕਿੰਨੇ ਕੁ ਕਿੱਲੇ ਜ਼ਮੀਨ ਸੀ ਉੱਧਰ?
ਜ਼ਮੀਨ ਕੱਲ੍ਹ 15 ਕਿੱਲੇ ਵੱਢੀ।
ਅੱਛਾ।
ਹਾਂਜੀ।
ਉਧਰਲੇ ਪਾਸੇ?
ਹਾਂਜੀ।
ਤਾਂ ਹੁਣ ਬਿਲਕੁਲ ਆਪਣੇ ਆਪਣੇ ਜਿਹੜੇ ਇਸ ਪਿੰਡ ਦੀ ਜ਼ਮੀਨ ਬਿਲਕੁਲ ਪੱਧਰੀ ਕਰਤੀ ਆ ਉੱਧਰ?
ਹਾਂ, ਕੁਝ ਲੋਕਾਂ ਦੀ ਹੈਗੀ ਹੈ ਜੀ।
ਅੱਛਾ।
ਹਾਂਜੀ, ਵੱਢਣ ਵਾਲੀ ਵਿੱਚ ਹੈਗੀ।
ਜਿਵੇਂ ਉਧਰ ਵੀ ਕੰਬਾਈਨਾਂ ਚੱਲ ਰਹੀਆਂ, ਉਹਨਾਂ ਦੀ ਜ਼ਮੀਨ ਵੀ ਹੋਊਗੀ ਲਾਗੇ?
ਉਹਨਾਂ ਦੀ ਵੀ ਚੱਲਦੀ ਹੈ ਜੀ। 2-3 ਦਿਨ ਹੋ ਗਏ, ਲਗਾਤਾਰ ਹੀ ਚੱਲਦੀਆਂ ਉਹਨਾਂ ਦੀਆਂ ਵੀ।
ਅੱਛਾ।
ਹਾਂਜੀ।
ਤੇ ਕੋਈ ਉਹਨਾਂ ਦੇ ਰੇਂਜਰ ਨੇੜੇ ਤੇੜੇ, ਉਹਨਾਂ ਦੀ ਕੋਈ ਹਰਕਤ ਤੁਸੀਂ ਕੀਤੀ ਨੋਟ ਵੀ ਉਹ ਵੀ ਐਕਟਿਵ ਹੋਣ ਜਾਂ ਉਹਨਾਂ ਦੇ ਰੇਂਜਰ ਜਿਹੜੇ?
ਨਾ, ਨਾ।
ਕੋਈ ਨਹੀਂ।
ਉਹਨਾਂ ਦੀ ਫੌਜ ਫੂਜ ਜਿਹੜੀ ਸੀਗੀ ਉਧਰ?
ਹਾਂਜੀ।
ਅੱਛਾ।
ਹਾਂਜੀ।
ਉਹ ਆਪਣੇ ਬੰਦਿਆਂ ਦੇ ਉੱਤੇ ਉਹਨਾਂ ਦੇ?
ਹਾਂਜੀ, ਆਪਣੇ ਬੰਦੇ।
ਤਾਂ ਕੋਈ ਡਰ ਡੂਰ ਵਾਲਾ ਮਾਹੌਲ ਲੱਗਦਾ ਇੱਧਰਲੇ ਇਹਨਾਂ ਪਿੰਡਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ?
ਇੱਧਰ ਤਾਂ ਪੂਰੀ ਸਖਤਾਈ ਕੀਤੀ ਗਈ ਹੈ।
ਅੱਛਾ।
ਹਾਂਜੀ।
ਪਹਿਲਾਂ?
ਇੱਕ ਦੋ ਦਿਨ ਦਾ ਟਾਈਮ ਦਿੱਤਾ ਗਿਆ ਕਿ ਚਲੇ ਜਾਓ।
ਅੱਛਾ।
ਹਾਂਜੀ। ਆ ਤੂੜੀ ਬਣਾ ਰਹੇ ਆ, ਇੱਕ ਦੋ ਦਿਨਾਂ 'ਚ ਚਲਾ ਜਾਣਾ ਸਭ, ਪਸ਼ੂ ਪਸ਼ੂ ਲੈ ਕੇ ਆਪਣੇ ਨਿਕਲ ਜਾਓ, ਇਹਨਾਂ ਨੇ ਬੋਲਤਾ।
ਤੁਹਾਡੀ ਵੀ ਚੈਕਿੰਗ ਚੁਕਿੰਗ ਵੱਧ ਕਰਦੇ ਹੋਣਗੇ, ਜਿੱਦਾਂ ਮਸ਼ੀਨ ਕੱਲ ਗਈ ਸੀ ਉਧਰ ਕੰਬਾਈਨ?
ਹਾਂਜੀ, ਪੂਰੀ।
ਅੱਛਾ।
ਹਾਂਜੀ, ਪੂਰੀ ਚੈਕਿੰਗ ਕਰਦੇ। 2-3 ਦਿਨ ਤੋਂ ਪੂਰੀ ਸਖਤਾਈ ਚੱਲ ਰਹੀ ਹੈ ਪਿੰਡ ਦੇ ਵਿੱਚ।
ਅੱਛਾ।
ਹਾਂਜੀ।
ਤਾਂ ਇਹ ਨੌਜਵਾਨ ਨੇ, ਇਹ ਮੰਮੀ ਪਿੰਡ ਦੇ ਨੇ, ਇਹਨਾਂ ਦੇ ਵੱਲੋਂ ਕੱਲ ਕੰਡਿਆਲੀ ਤਾਰ ਤੋਂ ਉਰੇ ਵੀ ਕਣਕ ਵੱਢੀ ਔਰ ਕੱਲ ਕੰਡਿਆਲੀ ਤਾਰ ਤੋਂ ਪਰਲੇ ਪਾਸੇ ਵੀ ਕਣਕ ਵੱਢੀ ਔਰ ਬਾਰਡਰ ਜਿਹੜਾ ਹੈ ਉਹ ਗੇਟ ਹੁਣ ਸੀਲ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਹਾਲਾਤ ਸੁਖਾਵੇਂ ਦੀ ਉਡੀਕ ਕਰ ਰਹੇ ਨੇ। ਖੁਦਾ ਨਾ ਖਾਸਤਾ ਜੇਕਰ ਕਿਤੇ ਜੰਗ ਲੱਗਦੀ ਹੈ ਜਾਂ ਅਜਿਹੇ ਹਾਲਾਤ ਬਣਦੇ ਨੇ ਤਾਂ ਫਿਰ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਜਿਹੜੀਆਂ ਸਮੱਸਿਆਵਾਂ ਆ ਸਕਦੀਆਂ ਨੇ, ਕਿਉਂਕਿ ਇਹਨਾਂ ਨੂੰ ਘਰ-ਬਾਰ ਛੱਡਣ ਦੇ ਲਈ ਕਹਿ ਦਿੱਤਾ ਗਿਆ। ਅੱਗੇ ਜਾ ਕੇ ਨਵੇਂ ਸੈਟਅਪ ਲਾਉਣੇ, ਬਗਾਨੇ ਘਰਾਂ ਦੇ ਵਿੱਚ ਰਹਿਣਾ ਬੇਹੱਦ ਔਖੀ ਜ਼ਿੰਦਗੀ ਹੋ ਸਕਦੀ ਹੈ। ਫਿਲਹਾਲ ਤੁਸੀਂ ਲਗਾਤਾਰ ਦੇਖਦੇ ਰਹੋ। ਵੱਲੋਂ 2 ਦਿਨ ਦਾ ਸਮਾਂ ਦਿੱਤਾ ਗਿਆ ਸੀਗਾ ਕਣਕ ਵੱਢਣ ਦੇ ਲਈ, ਆਪਣੀ ਫਸਲ ਸਾਂਭਣ ਦੇ ਲਈ। ਤਾਂ ਅਸੀਂ ਇਸ ਟਾਈਮ ਮੰਮੀ ਪਿੰਡ ਦੇ ਹੀ ਖੇਤਾਂ ਦੇ ਵਿੱਚ ਮੌਜੂਦ ਹਾਂ ਔਰ ਮਹਿਜ਼ ਬਿਲਕੁਲ ਸਾਹਮਣੇ ਕੰਡਿਆਲੀ ਤਾਰ ਹੈ, ਮਹਿਜ਼ ਇੱਥੋਂ ਲੱਗਦਾ ਵੀ 150-100 ਮੀਟਰ ਦੀ ਦੂਰੀ ਤੇ ਹੋਊਗੀ। ਤਾਂ ਕੱਲ ਇਹ ਨੌਜਵਾਨ ਵੀਰ ਤਾਰਾਂ ਤੋਂ ਪਾਰ ਕਣਕ ਵੱਢ ਕੇ ਆਇਆ ਸੀਗਾ, ਉਧਰ ਕਿਸ ਤਰੀਕੇ ਦਾ ਮਾਹੌਲ ਸੀਗਾ ਔਰ ਇਧਰਲੇ ਪਾਸੇ ਪਿੰਡ ਦੇ ਲੋਕ ਆਪਣੀ ਫਸਲ ਸਾਂਭ ਕਿਵੇਂ ਰਹੇ ਨੇ, ਸਾਰੀ ਗੱਲਬਾਤ ਕਰਾਂਗੇ। ਬਾਈ, ਕੀ ਮਾਹੌਲ ਸੀਗਾ ਉਧਰ, ਕਿਸ ਤਰੀਕੇ ਦੇ ਨਾਲ ਤੁਸੀਂ ਅਨਾਉਂਸਮੈਂਟ ਹੋਈ ਸੀ ਪਿੰਡ ਦੇ ਵਿੱਚ ਪਹਿਲਾਂ?
ਹਾਂਜੀ, ਹਾਂਜੀ, ਅਨਾਉਂਸਮੈਂਟ ਹੋਈ ਸੀ।
ਅੱਛਾ।
ਹਾਂਜੀ, 2 ਦਿਨ ਦਾ ਸਮਾਂ ਦਿੱਤਾ ਸੀਗਾ ਕਿ ਗੇਟ ਸੀਲ ਕਰ ਦਿੱਤਾ ਜਾਵੇਗਾ, ਹੁਣ ਤਾਂ ਗੇਟ ਸੀਲ ਕਰ ਦਿੱਤਾ ਹੈ।
ਅੱਛਾ।
ਹਾਂਜੀ, ਤੇ ਜਿਹੜੀ ਇਹ ਤੂੜੀ ਤਾੜੀ ਬਣਾਉਣੀ ਹੈ, ਫਿਰ ਇੱਕ ਦੋ ਦਿਨ ਦਾ ਸਮਾਂ ਹੋਰ ਦਿੱਤਾ ਗਿਆ, ਤੂੜੀ ਤਾੜੀ ਬਣਾ ਲਓ, ਆਪਣੀ ਸਾਂਭ ਲਓ।
ਅੱਛਾ, ਕਿੰਨੀ ਕੁ ਫਸਲ ਹੈ ਜੀ ਤੁਹਾਡੇ, ਕਿੰਨਾ ਕੁ ਖੇਤ ਹੈਗੇ ਨੇ ਤਾਰੋਂ ਪਾਰ ਔਰ ਇੱਧਰ ਪਿੰਡ ਦੇ?
ਤਾਰੋਂ ਪਾਰ ਤਾਂ ਦੇਖਿਆ ਜਾਏ ਜੀ, ਜ਼ਿਆਦਾ ਨਹੀਂ ਤਾਂ 800-900 ਕਿੱਲਾ ਖੇਤ ਹੈਗਾ ਜੀ।
ਅੱਛਾ, ਠੀਕ ਹੈ, ਠੀਕ ਹੈ। ਤੇ ਇੱਧਰਲੇ ਪਾਸੇ ਕਿੰਨੀ ਜ਼ਮੀਨ ਹੈ ਤਾਰਾਂ ਦੇ ਬਿਲਕੁਲ ਨਾਲ ਨਾਲ ਲੱਗਦੀ?
ਤਾਰਾਂ ਦੇ ਨਾਲ ਨਾਲ ਟੋਟਲ ਜ਼ਮੀਨ ਜ਼ਿਆਦਾ ਨਹੀਂ ਕੋਈ 1200-1300 ਕਿੱਲਾ ਹੋ ਸਕਦੀ ਹੈ ਟੋਟਲ ਨਾਲ ਨਾਲ।
ਜਿਸ ਦਿਨ ਦਾ ਇਹ ਸਾਰੀ ਘਟਨਾ ਵਾਪਰੀ ਹੈ, ਜਿਸ ਦਿਨ ਤੋਂ ਥੋੜਾ ਮਾਹੌਲ ਤਲਖਬਾਜ਼ੀ ਵਾਲਾ ਹੋਇਆ, ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਪਿੰਡਾਂ ਦੇ ਲੋਕ ਕਿਵੇਂ, ਜ਼ਿੰਦਗੀ ਦੇ ਵਿੱਚ ਬਦਲਾਅ ਹੋਇਆ ਕੋਈ, ਕੀ ਮਹਿਸੂਸ ਕਰ ਰਹੇ ਹੋ ਤੁਸੀਂ?
ਜੀ, ਬਦਲਾਅ ਵੀ ਹੋਇਆ ਜੀ, ਪਿੰਡ ਛੱਡਣ ਨੂੰ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਕੀ ਕਰੀਏ ਹੁਣ, ਜਿੰਨਾ ਕੁ ਦਬਾਅ ਪਿਆ BSF ਵੱਲੋਂ, ਜਾਣਾ ਤਾਂ ਪੈਣਾ ਹੀ ਹੈ ਜੀ ਕਿਸੇ ਨੂੰ।
ਕਿਹਾ ਇਹਨਾਂ ਨੇ ਵੀ ਘਰ ਛੱਡ ਜਾਓ, ਪਿੰਡ ਛੱਡ ਜਾਓ?
ਹਾਂਜੀ, ਹਾਂਜੀ, ਪਰ ਇੱਕ ਦੋ ਦਿਨ ਦਾ ਸਮਾਂ ਦਿੱਤਾ, ਆਪਣੇ ਪਸ਼ੂ ਵਗੈਰਾ ਨੂੰ ਜਿੱਦਾਂ ਤੂੜੀ ਤਾੜੀ ਬਣਾ ਲਓ। ਹਾਂਜੀ।
ਅੱਛਾ, ਇਸ ਤੋਂ ਪਹਿਲਾਂ ਜਿਸ ਦਿਨ ਇਹ ਸਾਰੀ ਘਟਨਾ ਵਾਪਰੀ, ਉਸ ਤੋਂ ਬਾਅਦ ਪਿੰਡ ਦੇ ਵਿੱਚ ਜਾਂ ਕੋਈ ਇੱਥੇ ਹਰਕਤ ਵੱਧ ਦੇਖੀ ਤੁਸੀਂ? ਤਾਂ ਖੇਤਾਂ ਦੇ ਵਿੱਚ ਰਹਿੰਦੇ ਹੋ, ਬਾਰਡਰ ਦੇ ਉੱਤੇ ਹਲਚਲ ਕੋਈ BSF ਦੀ ਪਿੰਡ ਦੇ ਵਿੱਚ ਜਾਂ ਆਲੇ ਦੁਆਲੇ ਕੋਈ ਹਰਕਤ ਜਾਂ ਕੋਈ ਹਲਚਲ ਵੱਧਦੀ ਹੈ?
ਨਹੀਂ ਜੀ ਨਹੀਂ, ਇਹ ਤਾਸ ਤੂਸ ਵਾਲ ਹਰਕਤ ਹੁੰਦੀ ਹੈ ਕਦੇ ਕਦੇ, ਜਿੱਦਾਂ ਜੰਮੂ ਕਸ਼ਮੀਰ ਵੱਲ ਨਿਊਜ਼ 'ਚ ਪਤਾ ਚੱਲਦਾ ਰਹਿੰਦਾ।
ਨਹੀਂ, ਇਹਨਾਂ ਦੀ ਐਕਟੀਵਿਟੀ ਥੋੜਾ ਨਫਰੀ ਐਕਟਿਵ ਹੁੰਦੀ ਹੈ BSF?
ਹਾਂਜੀ, ਹਾਂਜੀ, ਹੁਣ ਤਾਂ ਮਤਲਬ ਹਰ ਜਗ੍ਹਾ ਨਾਕਾ ਹੁੰਦਾ ਰਾਤ।
ਉਹ ਫਰਕ
ਅੱਛਾ। ਪਿੰਡ ਦੇ ਬਾਹਰ ਨਾਕਾ, ਹਰ ਇੱਕ ਬੰਦਾ ਆਉਣ ਜਾਣ ਵਾਲਾ, ਹਰ ਇੱਕ ਬੰਦੇ ਦੀ ਚੈਕਿੰਗ ਹੁੰਦੀ ਹੈ।
ਅੱਛਾ।
ਹਾਂਜੀ।
ਠੀਕ ਹੈ।
ਮਤਲਬ ਇੱਧਰ ਤਾਂ ਬਹੁਤੀ ਪਾਬੰਦੀ ਕਰ ਦਿੱਤੀ।
ਅੱਛਾ, ਹੁਣ ਘਰ-ਬਾਰ ਬਣਾਏ, ਸਾਰਾ ਕੁਝ ਸੈਟਅਪ ਲਾਇਆ ਪਿਆ, ਇਹ ਛੱਡਣ ਨੂੰ ਦਿਲ ਤਾਂ ਨਹੀਂ ਕਰਦਾ?
ਦਿਲ ਤਾਂ ਨਹੀਂ ਕਰਦਾ, ਪਰ ਕੀ ਕਰਨਾ ਜੀ, ਜਾਣਾ ਤਾਂ ਪੈਣਾ ਹੀ।
ਪਹਿਲਾਂ ਵੀ ਛੱਡਣਾ ਪਿਆ ਇਦਾਂ ਘਰ ਬਾਰ ਕਦੇ?
ਨਹੀਂ ਜੀ ਨਹੀਂ, ਇੱਕ ਵਾਰੀ ਰੌਲਾ ਤਾਂ ਪਿਆ ਸੀ ਵੀ 2-3 ਸਾਲ ਪਹਿਲਾਂ। ਉਦੋਂ ਪਿੰਡ ਛੱਡਣ ਦਾ ਜ਼ਿਆਦਾ ਪ੍ਰੋਬਲਮ ਨਹੀਂ ਹੋਈ।
ਇਹ ਤਾਰਾਂ ਤੋਂ ਪਾਰ ਕਿੰਨੇ ਮੀਟਰ ਹੈਗਾ ਕਿ ਜ਼ੀਰੋ ਲਾਈਨ? ਆਪਣੀ ਜ਼ਮੀਨ ਕਿੰਨੀ ਕਿੰਨੀ ਮੀਟਰ ਹੈਗੀ ਉੱਧਰ ਨੂੰ?
ਉੱਧਰੋਂ ਕੋਈ 25-30 ਕਿਲੋਮੀਟਰ ਹੈ, 25 ਮੀਟਰ।
ਮਤਲਬ ਮੀਟਰ ਦੀ ਗੱਲ ਕਰੀਏ, ਹਾਂ, 25-30 ਮੀਟਰ ਦੇ ਉੱਤੇ ਉਧਰ ਜ਼ੀਰੋ ਲਾਈਨ ਆਈ।
ਹਾਂਜੀ। ਹਾਂਜੀ।
ਉਧਰ ਆ ਬਾਈ ਕੱਲ।